ਦੋਸਤੋ, ਇੱਕ ਗੱਲ ਸਮਝ ਨਹੀਂ ਆ ਰਹੀ ਕਿ ਇੱਕ ਪਾਸੇ ਤਾਂ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਚਿੱਟੇ ਦੇ ਨਸ਼ੇ ਨੂੰ ਠੱਲ ਪਾਤੀ, ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਬੁਲਡੋਜ਼ਰ ਚਲਾਏ ਜਾ ਰਹੇ ਆ, ਆਪਾਂ ਸਭ ਨੂੰ ਦੇਖ ਰਹੇ ਆ, ਤੇ ਦੂਜੇ ਪਾਸੇ ਚੌਵੀ ਘੰਟੇ ਪੁਲਿਸ ਵੀ ਸਰਕਾਰ ਦਾ ਕਹਿਣਾ ਸਤਰਕ ਆ, ਥਾਂ ਥਾਂ ਤੇ ਨਾਕੇਬੰਦੀ ਹੋਈ ਵੀ ਆ। ਇਸ ਚਿੱਟੇ ਦੇ ਨਸ਼ੇ ਨੂੰ ਖਤਮ ਕਰਨ ਵਾਸਤੇ ਪੁਲਿਸ ਚੌਵੀ ਘੰਟੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਲੈ ਕੇ ਚੱਲ ਰਹੀ ਆ। ਸਰਕਾਰ ਨੇ ਇਹ ਜਿਹੜੀ ਮੁਹਿੰਮ ਚਲਾਈ ਆ। ਦੂਜੇ ਪਾਸੇ ਲਗਾਤਾਰ ਪੰਜਾਬ ਦੇ ਅੰਦਰੋਂ ਚਿੱਟੇ ਦੇ ਨਾਲ ਜਿਹੜੀਆਂ ਮੌਤਾਂ ਦੀਆਂ ਖਬਰਾਂ ਆ ਰਹੀਆਂ ਨੇ। ਕੱਲ ਵੀ ਬਟਾਲਾ ਦੇ ਅੰਦਰ ਇੱਕ ਘਰ ਮਾਪਿਆਂ ਦਾ ਇਕਲੌਤਾ ਪੁੱਤ ਜਿਹੜਾ ਚਿੱਟੇ ਦੀ ਭੇਂਟ ਚੜ ਗਿਆ, ਮੁੰਡੇ ਦੀ ਮੌਤ ਹੋ ਗਈ ਚਿੱਟੇ ਦੀ ਓਵਰਡੋਜ਼ ਦੇ ਕਾਰਨ। ਅੱਜ ਉਸ ਪਰਿਵਾਰ ਦੇ ਅੰਦਰ ਸ਼ੈਰੀ ਕਲਸੀ ਸਾਹਿਬ ਜਾਂਦੇ ਆ, ਉਹਨਾਂ ਨਾਲ ਦੁੱਖ ਸੁੱਖ ਸਾਂਝਾ ਕਰਨ ਵਾਸਤੇ, ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਆ। ਤਾਂ ਉੱਥੇ ਜੋ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ, ਸ਼ੈਰੀ ਕਲਸੀ ਸਾਹਿਬ ਕਹਿੰਦੇ ਕਹਿੰਦੇ ਕਿ ਲੋਕ ਸਾਨੂੰ ਸਹਿਯੋਗ ਕਰਨ, ਲੋਕ ਸਾਨੂੰ ਨਾਮ ਦੇਣ। ਕਹਿੰਦੇ ਅੱਜ ਵੀ ਜਦੋਂ ਮੈਂ ਆ ਰਿਹਾ ਸੀ, ਇੱਕ ਮਾਤਾ ਨੇ ਮੈਨੂੰ ਕਿਹਾ ਕਿ ਪੁੱਤ ਜਿਹੜਾ ਚਿੱਟਾ ਬਹੁਤ ਵੱਧ ਗਿਆ, ਇਹਨੂੰ ਖਤਮ ਕਰੋ। ਕਹਿੰਦਾ ਮੈਂ ਕਿਹਾ ਮਾਤਾ ਜੀ ਦੱਸੋ ਵੀ ਕਿੱਥੇ ਆ, ਕੌਣ ਆ, ਨਾਂ ਦੱਸੋ। ਕਹਿੰਦੇ ਕੋਈ ਨਾਂ ਦੱਸਣ ਨੂੰ ਹੀ ਤਿਆਰ ਨਹੀਂ। ਸ਼ੈਰੀ ਕਲਸੀ ਸਾਹਿਬ, ਕੀ ਇਹ ਨਾਂ ਪਤਾ ਲਾਉਣੇ ਤੇ ਇਹ ਪਤਾ ਲਾਉਣਾ ਕਿ ਕੌਣ ਨੇ ਚਿੱਟੇ ਦੇ ਸੁਦਾਗਰ, ਇਹ ਲੋਕਾਂ ਦਾ ਕੰਮ ਆ ਕਿ ਸਰਕਾਰ ਦਾ ਕੰਮ ਆ? ਤੁਹਾਡੀ ਇੰਟੈਲੀਜੈਂਸੀ, ਤੁਹਾਡੀ ਸਰਕਾਰ, ਤੁਹਾਡਾ ਪੁਲਿਸ ਪ੍ਰਸ਼ਾਸਨ, ਇਹ ਪਤਾ ਲਾਉਣਾ ਲੋਕਾਂ ਦਾ ਕੰਮ ਨਹੀਂ ਕਿ ਕੌਣ ਚਿੱਟਾ ਵੇਚਦਾ, ਤੁਹਾਡਾ ਕੰਮ ਆ। ਜੇਕਰ ਲੋਕ, ਉਹ ਕਹਿੰਦੇ ਲੋਕ ਸਾਨੂੰ ਨਾ ਦੇਣ, ਲੋਕਾਂ ਨੂੰ ਸਹਿਯੋਗ ਕਰਨਾ ਚਾਹੀਦਾ। ਲੋਕ ਵਿਚਾਰੇ ਕਿਹੜੀ ਗੱਲੋਂ ਸਹਿਯੋਗ ਕਰ ਸਕਦੇ ਆ? ਉਹ ਤਾਂ ਰੌਲਾ ਪਾ ਸਕਦੇ ਆ ਕਿ ਨਸ਼ਾ ਨਸ਼ਾ ਕਿੱਥੋਂ ਆ ਰਿਹਾ, ਇਹ ਪਤਾ ਕਰਨਾ ਤੁਹਾਡਾ ਕੰਮ ਆ। ਵੈਸੇ ਵੀ ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਸਾਨੂੰ ਸਭ ਪਤਾ ਕਿ ਜਿਹੜਾ ਇਹ ਚਿੱਟੇ ਦਾ ਨਸ਼ਾ ਕਿੱਥੋਂ ਆਉਂਦਾ, ਇਹਦੀਆਂ ਜੜ੍ਹਾਂ ਕਿੱਥੇ ਨੇ, ਸਾਡੀ ਸਰਕਾਰ ਬਣਾਓ, ਅਸੀਂ ਇਹਨੂੰ ਜੜ੍ਹ ਤੋਂ ਖਤਮ ਕਰਾਂਗੇ। ਤਾਂ ਫਿਰ ਇਹ ਪਤਾ ਲਾਉਣਾ ਵੀ ਤੁਹਾਡੀ ਸਰਕਾਰ ਦਾ ਕੰਮ ਆ, ਪ੍ਰਸ਼ਾਸਨ ਦਾ ਕੰਮ ਆ, ਇੰਟੈਲੀਜੈਂਸੀ ਦਾ ਕੰਮ ਆ। ਵਿਚਾਰੇ ਲੋਕ ਜੇਕਰ ਕਿਸੇ ਦਾ ਨਾਮ ਲੈ ਦੇਣਗੇ ਆਮ ਲੋਕ, ਤਾਂ ਉਹਨਾਂ ਦੇ ਤਾਂ ਸਿਰ ਹੀ ਪੱਟਨੇ ਆ, ਖੂਨ ਖਰਾਬਾ ਹੀ ਹੋਣਾ। ਅੱਜ ਦੀ ਘਟਨਾ ਏ ਕਿ ਪੁਲਿਸ ਵਾਲੇ ਚਿੱਟੇ ਦਾ ਜਿਹੜਾ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਐਕਸ਼ਨ ਕਰਨ ਗਏ ਸੀ, ਤਾਂ ਉੱਥੇ ਪੁਲਿਸ ਵਾਲਿਆਂ ਦੇ ਉੱਪਰ ਹੀ ਅਟੈਕ ਕਰਤਾ। ਉੱਥੇ ਕਈ ਸਾਰੇ ਪੁਲਿਸ ਵਾਲੇ ਹੁਣ ਹਸਪੀਟਲ ਦੇ ਅੰਦਰ ਜ਼ਖਮੀ ਹਾਲਤ ਦੇ ਵਿੱਚ ਪਏ ਆ, ਉਹਨਾਂ ਨੇ ਹਮਲਾ ਕਰਤਾ। ਜੇਕਰ ਵਿਚਾਰੇ ਆਮ ਲੋਕ ਇਹ ਦੱਸਣਗੇ, ਕਿਸੇ ਦਾ ਨਾਂ ਲੈਣਗੇ, ਤਾਂ ਉਹਨਾਂ ਦੇ ਨਾਲ ਕੀ ਹੋਊਗਾ, ਉਹਨਾਂ ਦੀ ਹਾਲਤ ਕੀ ਕੀਤੀ ਜਾਊਗੀ? ਤੇ ਦੂਜੀ ਗੱਲ, ਬਲਡੋਜ਼ਰ ਚੱਲ ਰਹੇ ਆ, ਜਿਹੜੇ ਆਮ ਲੋਕ ਨੇ ਪਿੰਡਾਂ ਦੇ ਵਿੱਚ ਨਸ਼ਾ ਵੇਚਣ ਵਾਲੇ, ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਸਰਕਾਰ ਨੂੰ, ਪਰ ਮੇਨ ਜਿਹੜੀ ਜੜ੍ਹ ਆ ਉਹਦੇ ਤੇ ਹੱਥ ਪਾਉਣਾ ਚਾਹੀਦਾ, ਜੜ੍ਹ ਤੱਕ ਪਹੁੰਚਣਾ ਚਾਹੀਦਾ। ਭਗਵੰਤ ਮਾਨ ਸਾਹਿਬ ਖੁਦ ਕਿੰਨੇ ਸਿਆਣੇ ਆ, ਵੋਟਾਂ ਤੋਂ ਪਹਿਲਾਂ ਉਹ ਕਹਿੰਦੇ ਹੁੰਦੇ ਸੀ ਕਿ ਜਿਹੜੇ ਵੱਡੇ ਮਗਰਮੱਛ ਨੇ ਚਿੱਟੇ ਦੇ, ਇਹਨਾਂ ਨੂੰ ਖਤਮ ਕਰਨਾ ਚਾਹੀਦਾ, ਉਹਨਾਂ ਤੇ ਹੱਥ ਪਾਉਣਾ ਚਾਹੀਦਾ। ਤਾਂ ਅੱਜ ਉਹਨਾਂ ਮਗਰਮੱਛਾਂ ਤੇ ਹੱਥ ਪਾਉਣ ਦੀ ਮੇਰੇ ਖਿਆਲ ਵਿੱਚ ਜ਼ਰੂਰਤ ਆ, ਜੜ੍ਹ ਨੂੰ ਹੱਥ ਪੈਣਾ ਚਾਹੀਦਾ, ਕਿਉਂਕਿ ਜੇਕਰ ਘਾਹ ਨੂੰ ਉੱਪਰੋਂ ਉੱਪਰੋਂ ਦਾਤੀ ਦੇ ਨਾਲ ਕੱਟੀਏ ਨਾ, ਉਹ ਦੁੱਗਣਾ ਹੋ ਕੇ ਫੁੱਟਦਾ। ਤੇ ਜਿਹੜੀ ਜੜ੍ਹ ਆ, ਜੇਕਰ ਅਸੀਂ ਘਾਹ ਨੂੰ ਜੜ੍ਹ ਤੋਂ ਖਤਮ ਕਰਾਂਗੇ ਨਾ, ਤਾਂ ਫੇਰ ਹੋਣਾ।
ਜਦੋਂ ਕੋਈ ਵੀ ਦਰਖਤ ਆ, ਉਹਦੀਆਂ ਟਾਹਣੀਆਂ ਜਿੰਨੀਆਂ ਮਰਜ਼ੀ ਵੱਢੀ ਜਾਓ, ਉਹ ਫੈਲੀ ਜਾਣਾ। ਜਦੋਂ ਅਸੀਂ ਜੜ੍ਹ ਤੋਂ ਪੁੱਟਾਂਗੇ ਨਾ, ਤਾਂ ਫੇਰ ਹੀ ਜਿਹੜਾ ਇਹ ਉਹ ਖਤਮ ਹੋਣਾ। ਤਾਂ ਫਿਰ ਜਿਹੜਾ ਚਿੱਟਾ ਉਹ ਵੀ ਐਵੇਂ ਹੀ ਆ। ਜੇ ਆਮ ਲੋਕਾਂ ਦੇ ਘਰਾਂ ਤੇ ਬਲਡੋਜ਼ਰ ਚੱਲਣਗੇ, ਜਿਹੜੇ ਪਿੰਡਾਂ ਵਿੱਚ ਚਿੱਟਾ ਵੇਚਣ ਵਾਲੇ ਆ, ਉਵੇਂ ਜਿਹੜਾ ਇਹ ਚਿੱਟੇ ਦਾ ਨਸ਼ਾ ਖਤਮ ਨਹੀਂ ਹੋਣਾ। ਸਪਲਾਈ ਕਿੱਥੋਂ ਹੁੰਦਾ ਇਹ ਚਿੱਟਾ, ਇਹਦੀ ਜੜ੍ਹ ਕਿੱਥੇ ਪਈ ਆ? ਜੇਕਰ ਉੱਥੇ ਤੁਸੀਂ ਹੱਥ ਪਾਓਗੇ ਤਾਂ ਇਹ ਚਿੱਟੇ ਦਾ ਨਸ਼ਾ ਫੇਰ ਖਤਮ ਹੋਣਾ। ਹੁਣ ਜੇਕਰ ਇੰਨੀ ਸਖਤਾਈ ਦੇ ਬਾਵਜੂਦ, ਜਦੋਂ ਤੁਸੀਂ ਸ਼ੈਰੀ ਕਲਸੀ ਸਾਹਿਬ ਖੁਦ ਕਹਿ ਰਹੇ ਸੀ, ਬੋਲ ਰਹੇ ਸੀ ਕਿ ਸਾਡੀ ਜਿਹੜੀ ਪੁਲਿਸ ਆ ਚੌਵੀ ਘੰਟੇ ਸਤਰਕ ਆ, ਆਪਾਂ ਵੀ ਦੇਖਦੇ ਆ ਥਾਂ ਥਾਂ ਤੇ ਨਾਕੇਬੰਦੀ ਆ, ਚੌਵੀ ਘੰਟੇ ਪੁਲਿਸ ਵਾਕਈ ਸਤਰਕ ਹੈ, ਲੋਕਾਂ ਦੇ ਘਰਾਂ ਤੇ ਬੁਲਡੋਜ਼ਰ ਚੱਲ ਰਹੇ ਆ। ਜੇਕਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਚਿੱਟਾ ਸ਼ਰੇਆਮ ਵਿਕ ਰਿਹਾ, ਲੋਕਾਂ ਦੇ ਜਵਾਕਾਂ ਦੀਆਂ ਮੌਤਾਂ ਨਿੱਤ ਹੁੰਦੀਆਂ, ਕੱਲ੍ਹ ਵੀ ਘਟਨਾ, ਪਰਸੋਂ ਵੀ ਘਟਨਾ, ਚੌਥੇ ਵੀ ਘਟਨਾ, ਹਰ ਰੋਜ਼ ਕੋਈ ਨਾ ਕੋਈ ਘਟਨਾ ਜਿੱਥੇ ਚਿੱਟੇ ਦੀ ਓਵਰਡੋਜ਼ ਦੇ ਨਾਲ ਬੱਚੇ ਮਰ ਰਹੇ ਨੇ। ਤਾਂ ਜੇਕਰ ਹਲੇ ਵੀ ਇੰਨੇ ਵੱਡੇ ਪੱਧਰ ਤੇ ਜਿਹੜਾ ਇਹ ਚਿੱਟੇ ਦਾ ਨਸ਼ਾ ਏ ਉਹ ਫੈਲਿਆ ਹੋਇਆ ਪੰਜਾਬ ਦੇ ਅੰਦਰ, ਤਾਂ ਫਿਰ ਇਹਦਾ ਮਤਲਬ ਇਹ ਹੈ ਨਾ ਕਿ ਜੜ੍ਹ ਨੂੰ ਖਤਮ ਕਰਨ ਦੀ ਲੋੜ ਆ, ਕਿਉਂਕਿ ਸਪਲਾਈ ਤਾਂ ਜੜ੍ਹ ਤੋਂ ਹੀ ਹੋ ਰਿਹਾ ਨਾ। ਤਾਂ ਫਿਰ ਜਿਹੜੇ ਬੰਦੇ, ਜਿਵੇਂ ਤੁਸੀਂ ਕਿਹਾ ਕਿ ਇੱਕ ਔਰਤ ਫੜੀ ਆ ਹੁਣ ਅਸੀਂ, ਤੇ ਉਹਦੇ ਨਾਲ ਕੁਝ ਹੋਰ ਵਿਅਕਤੀ ਵੀ ਫੜੇ ਆ, ਉਹਨਾਂ ਤੋਂ ਪੁੱਛਗਿੱਛ ਕਰੋ ਨਾ ਕਿ ਉਹ ਆਖਰ ਜਿਹੜਾ ਇਹ ਨਸ਼ਾ, ਚਿੱਟੇ ਦਾ ਨਸ਼ਾ, ਉਹ ਲੈ ਕੇ ਕਿੱਥੋਂ ਆਉਂਦੇ ਆ, ਇਹ ਚਿੱਟੇ ਦੀ ਜੜ੍ਹ ਕਿੱਥੇ ਆ। ਇਹ ਪਤਾ ਲਾਉਣਾ ਕਿ ਚਿੱਟਾ ਆ ਕਿੱਥੋਂ ਰਿਹਾ, ਚਿੱਟੇ ਦੀ ਜੜ੍ਹ ਕਿੱਥੇ ਆ, ਤੇ ਫਿਰ ਉਹ ਜੜ੍ਹ ਨੂੰ ਖਤਮ ਕਰਨਾ ਸਰਕਾਰ ਦਾ ਕੰਮ ਹੈ। ਇਹ ਸਾਰੀਆਂ ਚੀਜ਼ਾਂ ਦਾ ਪਤਾ ਲਾਉਣਾ, ਨਾ ਕਿ ਲੋਕਾਂ ਨੇ ਤੁਹਾਨੂੰ ਦੱਸਣਾ ਕਿ ਉਹ ਫਲਾਨਾ ਬੰਦਾ ਵੇਚਦਾ, ਉਹ ਢਿਉਂਕਾ ਬੰਦਾ ਵੇਚਦਾ। ਉਹਦਾ ਕੋਈ ਵਿਚਾਰਾ ਕੋਈ ਇਨਸਾਨ ਹੀ ਆ ਜਿਹੜਾ ਦੱਸ ਸਕਦਾ ਇਹੋ ਜਿਹਾ ਰਿਸਕ ਲੈ ਕੇ? ਨਹੀਂ, ਆਮ ਲੋਕ ਗਰੀਬ ਗੁਰਬੇ ਜਿਨ੍ਹਾਂ ਦੇ ਪਹਿਲਾਂ ਹੀ ਘਰਾਂ ਵਿੱਚ ਰੋਟੀ ਮਸਾਂ ਪੱਕਦੀ ਆ, ਉਹ ਕਿੱਥੋਂ ਜਿਹੜੇ ਚਿੱਟਾ ਵੇਚਣ ਵਾਲੇ ਨੇ ਉਹਨਾਂ ਨਾਲ ਪੰਗਾ ਲੈ ਲੈਣਗੇ। ਤੇ ਨਾਲੇ ਵੈਸੇ ਵੀ ਲੋਕ ਲਗਾਤਾਰ ਇਹ ਕਹਿੰਦੇ ਆਏ ਆ ਹੁਣ ਤੱਕ ਕਿ ਅਸੀਂ ਜਿਹੜੇ ਚਿੱਟਾ ਵੇਚਣ ਵਾਲੇ ਆ ਉਹਨਾਂ ਨੂੰ ਫੜਾਉਂਦੇ ਆ ਤੇ ਪੁਲਿਸ ਛੱਡ ਦਿੰਦੀ ਆ। ਇਹ ਲਗਾਤਾਰ ਲੋਕ ਪੁਲਿਸ ਦੇ ਉੱਪਰ ਇਲਜ਼ਾਮ ਲਾ ਰਹੇ ਲਾਉਂਦੇ ਆਏ ਆ। ਚਲੋ ਸਾਰੀ ਪੁਲਿਸ ਮਾੜੀ ਵੀ ਨਹੀਂ ਹੁੰਦੀ, ਅਸੀਂ ਸਾਰਿਆਂ ਨੂੰ ਕਹਿ ਵੀ ਨਹੀਂ ਸਕਦੇ, ਪਰ ਇਹ ਲੋਕਾਂ ਨੇ ਇਲਜ਼ਾਮ ਜਿਹੜਾ ਪੁਲਿਸ ਦੇ ਉੱਪਰ ਲਾਏ ਆ। ਪਰ ਹੁਣ ਸਰਕਾਰ ਨੂੰ ਚਾਹੀਦੀ, ਜਿਵੇਂ ਸ਼ੈਰੀ ਕਲਸੀ ਸਾਹਿਬ ਨੇ ਇਹ ਗੱਲ ਕਹੀ ਆ, ਆਪਾਂ ਤਾਂ ਨਹੀਂ ਇਸ ਗੱਲ ਨਾਲ ਸਹਿਮਤ, ਕਿਉਂਕਿ ਸਰਕਾਰ ਕੋਲੇ ਸਿਸਟਮ ਆ ਸਾਰਾ, ਇੰਟੈਲੀਜੈਂਸੀ ਆ, ਪੂਰਾ ਪ੍ਰਬੰਧ ਆ ਉਹਨਾਂ ਕੋਲੇ। ਉਹਨਾਂ ਨੇ ਪਤਾ ਲਾਉਣਾ ਕਿ ਚਿੱਟੇ ਦੀਆਂ ਜੜ੍ਹਾਂ ਕਿੱਥੇ ਆ ਤੇ ਉਹੀ ਲਾ ਸਕਦੇ ਨੇ, ਆਮ ਲੋਕ ਨਹੀਂ ਲਾ ਸਕਦੇ। ਜੇ ਸਰਕਾਰ ਦੇ ਹੱਥ ਵੱਸ ਨਹੀਂ ਜੜ੍ਹਾਂ ਤੱਕ ਪਹੁੰਚਣਾ, ਫਿਰ ਆਮ ਲੋਕਾਂ ਜਿਨ੍ਹਾਂ ਦੇ ਪੱਲੇ ਹੀ ਕੱਖ ਨਹੀਂ ਵਿਚਾਰਿਆਂ ਦੇ, ਉਹਨਾਂ ਦੇ ਹੱਥ ਵੱਸ ਕਿੱਥੇ ਆ ਕਿ ਉਹ ਜਿਹੜੇ ਚਿੱਟੇ ਦੀਆਂ ਜੜ੍ਹਾਂ ਤੱਕ ਪਹੁੰਚਣ? ਇਹ ਤਾਂ ਸਰਕਾਰ ਹੀ ਪਹੁੰਚ ਸਕਦੀ ਹੈ ਨਾ, ਜਿਨ੍ਹਾਂ ਕੋਲੇ ਸਾਰਾ ਪੂਰਾ ਪ੍ਰਬੰਧ ਆ।
ਸਰਕਾਰ ਪਹੁੰਚ ਸਕਦੀ ਹੈ, ਪ੍ਰਸ਼ਾਸਨ ਪਹੁੰਚ ਸਕਦਾ, ਇੰਟੈਲੀਜੈਂਸੀ ਪਹੁੰਚ ਸਕਦੀ ਆ, ਤੇ ਆਮ ਲੋਕ ਵਿਚਾਰੇ ਕਿੱਥੋਂ ਪਹੁੰਚਣਗੇ? ਸੋ ਕੀ ਕੁਝ ਕਿਹਾ ਸ਼ੈਰੀ ਕਲਸੀ ਸਾਹਿਬ ਨੇ ਉਸ ਪਰਿਵਾਰ ਦੇ ਅੰਦਰ ਜਾ ਕੇ ਜਿਨ੍ਹਾਂ ਦਾ ਇਕਲੌਤਾ ਪੁੱਤ ਮਰਿਆ, ਆਹ ਸੁਣੋ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸ਼ੈਰੀ ਕਲਸੀ ਸਾਹਿਬ ਨੇ ਕੀ ਜਵਾਬ ਦਿੱਤਾ, ਆਹ ਸੁਣੋ ਅੱਗੇ।
ਸਾਨੂੰ ਦਰਦ ਹੈ, ਸਰਕਾਰ ਨੂੰ ਦਰਦ ਹੈ, ਪੁਲਿਸ ਰਾਤ ਦਿਨ ਕੰਮ ਕਰਨ ਦੀ ਹੈ, ਤਿਆਰੀ ਦੀ। ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨਾ ਸਾਨੂੰ ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ, ਉਹ ਗੱਲ ਨਹੀਂ। ਹੁਣ ਮੈਂ ਆ ਰਿਹਾ, ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ, ਮੈਂ ਕਿਹਾ ਹੈਗਾ ਜੀ। ਮੈਂ ਕਿਹਾ ਦੱਸੋ ਮੈਨੂੰ ਕਿੱਥੇ ਹੈ, ਮੈਨੂੰ ਨਾਮ ਦਿਓ। ਨਹੀਂ ਪੁੱਤ ਮੈਂ ਨਾਮ ਨਹੀਂ ਦੇ ਸਕਦਾ। ਸੋ ਕਹਿਣ ਦਾ ਭਾਵ ਸਰਕਾਰ ਆਈ, ਅੱਜ ਜੇ ਮੈਨੂੰ ਪਤਾ ਲੱਗਾ ਵੀ ਕੋਈ ਐਸੀ ਗੱਲ ਹੋਈ ਹੈ, ਹਾਲੇ ਰਿਪੋਰਟ ਆਉਣੀ ਹੈ ਪੋਸਟਮਾਰਟਮ ਦੀ, ਉਹਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਪੋਜੀਸ਼ਨ ਹੈ, ਕੀ ਗੱਲ ਹੈ। ਪਰ ਜੇ ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਆ ਗਿਆ। ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ 'ਚ ਬੈਠੇ ਆ। ਕਿਉਂ ਬੈਠੇ ਆ? ਵੀ ਕੋਈ ਵੀ ਗਲਤ ਆਨਸਰ ਆ, ਕਿਸੇ ਦਾ ਦੋ ਦਿਨ ਹਟ ਕੇ, ਕਿਸੇ ਦਾ ਚਾਰ ਦਿਨ ਹਟ ਕੇ, ਅਸੀਂ ਕੋਈ ਵੀ ਐਸਾ ਜਿਹੜਾ ਗਲਤ ਆਨਸਰ ਆ ਉਹਨੂੰ ਬਖਸ਼ਾਂਗੇ ਨਹੀਂ। ਮੈਂ ਇੰਨੀ ਗੱਲ ਮਾਣ ਨਾਲ ਕਹਿ ਸਕਦਾ, ਪਚੱਤਰ ਪਰਸੈਂਟ ਜਿਹੜਾ ਨਸ਼ਿਆਂ ਦਾ ਕੋਹੜ ਅਸੀਂ ਜਿਹੜਾ ਮੁਕਾ ਚੁੱਕੇ ਹਾਂ। ਜਿਹੜੇ ਮੇਨ ਮੇਨ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ, ਉਹ ਤੇ ਸਾਰੇ ਕੁਝ ਤੇ ਫੜ ਕੇ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਭੱਜ ਚੁੱਕੇ ਨੇ। ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਆ ਸਹਿਯੋਗ ਦੀ, ਲੋੜ ਆ ਸਾਨੂੰ ਸਾਥ ਦੀ। ਸਾਥ ਦੇਣ ਸਾਡਾ, ਆਪਾਂ ਇਹਨੂੰ ਜੜ ਤੋਂ ਖਤਮ ਕਰਾਂਗੇ।
ਇਕਲੌਤਾ ਪੁੱਤਰ ਸੀ ਪਰਿਵਾਰ ਦਾ, ਉਸੇ ਪਰਿਵਾਰ ਨੂੰ ਹੀ ਦੁੱਖ ਮਹਿਸੂਸ ਹੁੰਦਾ ਜਿਹਦਾ ਇਕਲੌਤਾ ਪੁੱਤਰ ਚਲੇ ਜਾਵੇ। ਤੁਸੀਂ ਵੀ ਮਿਲੇ ਹੋ ਪਰਿਵਾਰ ਨੂੰ ਆ ਕੇ, ਕੀ ਕੁਝ ਦੱਸਿਆ ਪਰਿਵਾਰ ਨੇ ਤੇ ਕੀ ਕੁਝ ਤੁਹਾਡੇ ਵੱਲੋਂ ਸਿੰਪਥੀ ਦਿੱਤੀ ਗਈ?
ਮੈਂ ਇੱਕ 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 ਗੱਲ ਇੱਕ ਗੱਲ ਮੈਂ ਕਹਿ ਸਕਦਾ, ਜੇ ਪਰਿਵਾਰ ਨੂੰ ਦੁੱਖ ਤੇ ਸਾਨੂੰ ਦੁੱਖ ਨਹੀਂ। ਆਪਾਂ ਜੇ ਸਾਰਾ ਕੰਮਕਾਰ ਛੱਡ ਕੇ ਅੱਜ ਸਾਰੇ ਜਿਹੜੇ ਆਪਣੇ ਰੁਝੇਵੇਂ ਛੱਡ ਕੇ ਆਪਾਂ ਇਸ ਪਰਿਵਾਰ ਤੋਂ ਆ, ਕਾਹਦੇ ਕਰਕੇ ਆ? ਸਾਨੂੰ ਦੁੱਖ ਹੈ, ਇਸ ਕਰਕੇ ਆਪਾਂ ਆਏ ਆ। ਸੋ ਜਿਹੜਾ ਵੀ ਗਲਤ ਆਨਸਰ ਆ, ਹੁਣ ਜਿਨ੍ਹਾਂ ਨੇ ਇਹ ਕੀਤਾ ਉਹ ਲੇਡੀ ਸੀ, ਮੈਂ ਹੈਰਾਨ ਹੁੰਦਾ ਇੱਕ ਜਨਾਨੀ ਜਿਹੜੀ ਆ ਉਹ ਇਸ ਕੇਸ ਦੇ ਨਾਲ ਅਟੈਚ, ਪਰ ਹੁਣ ਇਹ ਸਾਨੂੰ ਕੋਈ ਦੱਸੂਗਾ, ਸਾਨੂੰ ਪਤਾ ਲੱਗੂਗਾ ਫਿਰ ਹੀ ਆ। ਜੇ ਹੁਣ ਆ ਨੁਕਸਾਨ ਹੋਇਆ ਤੇ ਫਿਰ ਤੇ ਕਈਆਂ ਨੇ ਕਹਿਤਾ ਜੀ ਆ ਆ ਬੰਦਾ ਜੀ ਆ ਪਹਿਲਾਂ ਕਿਉਂ ਨਹੀਂ। ਸੋ ਦੁੱਖ ਦੀ ਗੱਲ ਇਹ, ਕਹਿੰਦੇ ਭਗਤ ਸਿੰਘ ਜੰਮਣਾ ਚਾਹੀਦਾ ਗਵਾਂਢੀਆਂ ਦੇ ਘਰ ਜੰਮਣਾ ਚਾਹੀਦਾ, ਸਾਡੇ ਘਰ ਨਹੀਂ। ਸੋ ਮੈਂ ਇਹੋ ਬੇਨਤੀ ਕਰਦਾ, ਸਰਕਾਰ ਤਤਪਰ ਹੈ। ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਘੱਟ ਆਏ ਜਾ ਰਹੇ, ਤੁਸੀਂ ਦੇਖ ਰਹੇ ਹੋ ਚੌਵੀ ਘੰਟੇ ਪੁਲਿਸ ਜਿਹੜੀ ਸਤਰਕ ਆ, ਪਰ ਸਾਨੂੰ ਸਾਥ ਜਿਹੜਾ ਉਹਦੀ ਜ਼ਰੂਰਤ ਹੈ। ਆਓ ਤਗੜੇ ਹੋ ਕੇ, ਜੇ ਆਪਾਂ ਚਾਹੁੰਦੇ ਹਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜੇ ਚਾਹੁੰਦੇ ਹਾਂ ਆਪਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਤੇ ਫਿਰ ਇਕੱਲੇ ਸਾਡਾ ਫਰਜ਼ ਨਹੀਂ, ਸਾਰੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ। ਤਗੜੇ ਹੋ ਕੇ ਜਿਹੜੇ ਗਲਤ ਅਨਸਰ ਨੇ ਤੁਸੀਂ ਪੁਲਿਸ ਨੂੰ ਇਤਲਾਹ ਕਰੋ, ਠੀਕ ਹੈ। ਆਪਣੇ ਮੈਂ ਕਹਿ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਵੀ ਕਿਤੇ ਕੋਈ ਦਿੱਕਤ ਆ ਰਹੀ ਹੈ, ਸਾਡੇ ਦਫ਼ਤਰ ਚੌਵੀ ਘੰਟੇ ਖੁੱਲੇ ਨੇ, ਉੱਥੇ ਇਤਲਾਹ ਕਰੋ। ਜਿਹੜਾ ਵੀ ਕੋਈ ਗਲਤ ਅਨਸਰ ਆ ਬਖਸ਼ਿਆ ਨਹੀਂ ਜਾਊਗਾ।
ਸਰ, ਜਿਸ ਤਰ੍ਹਾਂ ਖਬਰ ਚੱਲੀ ਮੌਕੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦਾ ਕਹਿਣਾ ਸੀ ਕਿ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ, ਪਰ ਪਹਿਲਾਂ ਹੀ ਨਸ਼ਾ ਤਸਕਰਾਂ ਦੇ ਘਰ ਇਨਫੋਰਮੇਸ਼ਨ ਪਹੁੰਚ ਜਾਂਦੀ ਹੈ।
ਮੈਂ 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 ਤੁਹਾਡੀ ਗੱਲ ਦਾ ਇੱਕ ਜਵਾਬ ਦੇਣ ਲੱਗਾ। ਮੈਂ ਕਹਿੰਦਾ ਇੱਕ ਪ੍ਰੂਫ ਦੇ ਦਿਓ, ਜਿਹੜਾ ਵੀ ਪੁਲਿਸ ਅਫਸਰ ਆ ਸਸਪੈਂਡ ਕਰ ਦਿਆਂਗੇ। ਕੱਲੀਆਂ ਗੱਲਾਂ ਨਾਲ ਥੋੜਾ ਕੜਾ ਬਣਾ ਲਾਂਗੇ ਯਾਰ, ਕੋਈ ਦੱਸੀਏ ਤੇ ਸਹੀ, ਕੱਲੀਆਂ ਗੱਲਾਂ ਨਾਲ ਕਿਤਨਾ ਆਪਾਂ ਕੰਮ ਕਰ ਲਾਂਗੇ। ਮੈਂ ਕਹਿੰਦਾ ਮੈਨੂੰ ਦੱਸੋ, ਮੈਨੂੰ ਦਿਓ ਪ੍ਰੂਫ, ਕਿੱਥੇ ਇਤਲਾਹ ਦਿੱਤੀ, ਕਿਹਨੇ ਦਿੱਤੀ, ਕਦੋਂ ਦਿੱਤੀ, ਕੋਈ ਫੋਨ ਕਾਲ ਡਿਟੇਲ ਦਿਓ ਮੈਨੂੰ, ਦਿਓ ਮੈਨੂੰ, ਮੈਂ ਮੈਂ ਕਰਦਾ। ਐਸਐਸਪੀ ਸਾਹਿਬ ਲਾਗੇ ਬੈਠੇ ਨੇ, ਜਿਹੜਾ ਵੀ ਕੋਈ ਗਲਤ ਆਨਸਰ ਨਹੀਂ ਬਖਸ਼ਾਂਗੇ। ਜੇ ਕੋਈ ਸਾਡੇ ਡਿਪਾਰਟਮੈਂਟ 'ਚ ਆ ਉਹ ਵੀ ਨਹੀਂ ਬਖਸ਼ਾਂਗੇ। ਜੇ ਕੋਈ ਸਾਡੇ ਰਾਜਨੀਤੀ ਦੇ ਵਿੱਚ ਵੀ ਕੋਈ ਅਵਲ ਤੇ ਪਹਿਲੇ ਨੰਬਰ ਤੇ ਤਾਂ ਮੈਂ ਇਹ ਗੱਲ ਕਹਿ ਸਕਦਾ, ਅੱਜ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਵੀ ਕੋਈ ਵੀ ਨਸ਼ੇ ਵਾਲੇ ਦੀ ਸਿਫਾਰਸ਼ ਤੇ ਸਾਡਾ ਕੋਈ ਪਾਰਟੀ ਦਾ ਵਰਕਰ ਕਿਸੇ ਮਗਰ ਨਹੀਂ।
ਪਰਿਵਾਰ ਨੇ ਕੀ ਕੁਝ ਦੱਸਿਆ ਫਿਰ ਤੁਹਾਨੂੰ? ਕੀ ਅਪੀਲ ਕੀਤੀ?
ਸੋ ਪਰਿਵਾਰ ਨੇ ਦੱਸਿਆ ਜੀ, ਜੋ ਜਿਹੜੀ ਗੱਲ ਦੱਸੀ, ਇਹ ਬੱਚਾ ਅੱਜ ਦਾ ਨਸ਼ੇ ਦਾ ਪੀੜਤ ਨਹੀਂ ਸੀ। ਇਹ ਇਹ ਬੱਚਾ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਇਹ ਗਲਤ ਸੁਸਾਇਟੀ ਦੇ ਵਿੱਚ ਪੈ ਗਿਆ ਸੀ। ਉਦੋਂ ਤੇ ਉਦੋਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਉਦੋਂ ਦਾ ਇਹ ਪੀੜਤ ਹੈ ਬੱਚਾ ਨਸ਼ੇ ਤੋਂ। ਮਾਪਿਆਂ ਨੇ ਉਸ ਦੁੱਖੋਂ ਤੰਗ ਆ ਕੇ ਇਹਨੂੰ ਦੁਬਈ ਭੇਜਿਆ। ਜਦੋਂ ਦੁਬਈ ਗਿਆ ਵਾ, ਉਸ ਤੋਂ ਬਾਅਦ ਫੇਰ ਆਇਆ ਵਾ, ਠੀਕ ਹੈ, ਫੇਰ ਆ ਕੇ ਕਿਤੇ ਨਾ ਕਿਤੇ ਉਹ ਜਿਹੜੀ ਮਾੜੀ ਇੱਕ ਦੋ ਸੰਗਤਾਂ ਹੁੰਦੀਆਂ ਨੇ, ਉਹਨਾਂ ਨੇ ਫਿਰ ਉਹਨੂੰ ਕਾਬੂ ਕਰ ਲਿਆ, ਜਿਹਦਾ ਜੋ ਪਰਿਵਾਰ ਨੇ ਦੱਸਿਆ, ਜਿਹਦਾ ਉਹ ਨਤੀਜਾ ਜਿਹੜਾ ਇਹ ਨਿਕਲਿਆ।
ਕੋਈ ਦੱਸਿਆ ਪਰਿਵਾਰ ਨੇ ਕਿੱਥੋਂ ਨਸ਼ਾ ਮਿਲਦਾ ਜਾਂ ਉੱਥੇ ਕਿੱਥੇ ਜਿਹੜਾ ਇਲਾਕਾ ਕੋਈ ਦੱਸਿਆ ਉਹਨਾਂ ਨੇ, ਉਹਦੇ ਉੱਤੇ ਕੀ ਕਾਰਵਾਈ ਹੋਏਗੀ?
ਦੇਖੋ ਜੀ, ਹਾਲੇ ਤੱਕ ਤੇ ਸਾਨੂੰ ਕਿਸੇ ਨੇ ਵੀ ਨਹੀਂ ਦੱਸਿਆ, ਠੀਕ ਹੈ। ਇਹਦੇ ਤੇ ਹੁਣ ਵਰਕ ਮੈਂ ਆਇਆ, ਠੀਕ ਹੈ, ਐਸਐਸਪੀ ਸਾਹਿਬ ਆਏ, ਇਹਦੇ ਤੇ ਹੁਣ ਜਦੋਂ ਆਏ ਆ ਤਾਂ ਵੇਖਿਓ ਰਿਜ਼ਲਟ ਕੀ ਬਣਦਾ। ਸੋ ਕਹਿਣ ਦਾ ਭਾਵ ਇਹ ਆ, ਮੇਰੀ ਤੁਹਾਡੇ ਵੀ ਮਾਧਿਅਮ ਰਾਹੀਂ ਇਹੋ ਬੇਨਤੀ ਹੈ, ਹੁਣ ਜਦੋਂ ਆ ਫੜਿਆ ਨਾ ਨਸ਼ੇ ਵਾਲੀ, ਹੁਣ ਲੇਡੀ ਫੜੀ ਆ, ਤੁਸੀਂ ਉਹਨੂੰ ਹਾਈਲਾਈਟ ਕਿਉਂ?
ਜੀ ਬਿਲਕੁਲ।
ਤੁਸੀਂ ਜਦੋਂ ਆਪਾਂ ਇੱਕ ਨੈਗੇਟਿਵਿਟੀ ਨੂੰ ਅਪ ਲੈ ਜਾਂਦੇ ਆ ਨਾ ਤੇ ਪੋਜ਼ਿਟਿਵਿਟੀ ਨੂੰ ਡਾਊਨ ਕਰ ਦਿੰਦੇ ਆ, ਉਹ ਮਾਹੌਲ ਐਸਾ ਕ੍ਰੀਏਟ ਹੋ ਜਾਂਦਾ। ਫਿਰ ਇਹਦਾ ਮਤਲਬ ਨੈਗੇਟਿਵਿਟੀ ਐ ਲੱਗਦਾ ਵੀ ਪਤਾ ਨਹੀਂ ਕਿ ਹੁਣ ਉਹ ਲੇਡੀਜ਼ ਹਵਾਲਾਤ 'ਚ, ਠੀਕ ਹੈ, ਉਹਨੂੰ ਸੀਏ ਸਟਾਫ ਖੜਿਆ, ਜੋ ਉਹਦੇ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ, ਉਹਨੂੰ ਹਾਈਲਾਈਟ ਕਰੋ ਵੀ ਜਿਹੜੇ ਗਲਤ ਆਨਸਰ ਆ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕਿੱਥੋਂ ਤੱਕ ਤਤਪਰ ਆ, ਠੀਕ ਹੈ। ਜਦੋਂ ਤੱਕ ਉਹਨਾਂ ਨੂੰ ਦਰਸਾਉਂਦੇ ਨਹੀਂ, ਵਿਖਾਉਂਦੇ ਨਹੀਂ, ਤੇ ਫਿਰ ਨੈਗੇਟਿਵਿਟੀਆਂ ਤੇ ਫਿਰ ਅਸੀਂ ਲੋਕ ਆਪੇ ਚੁੱਕੀ ਜਾਂਦੇ ਆ। ਸੋ ਮੈਂ ਇਹੋ ਬੇਨਤੀ ਕਰਦਾ, ਤੁਹਾਡੇ ਸਾਥ ਦੀ, ਤੁਹਾਡੇ ਦੀ ਵੀ ਲੋੜ ਆ, ਠੀਕ ਹੈ। ਹਰ ਗੱਲ ਜਿਹੜੀ ਪੋਜ਼ਿਟਿਵਿਟੀ ਆ ਆਪਾਂ ਉਹਨਾਂ ਨੂੰ ਲੈ ਕੇ ਆਈਏ। ਹੁਣ ਪੁਲਿਸ ਨੇ, ਸਰਕਾਰ ਨੇ ਅੱਜ ਤੋਂ ਚਾਲੀ ਬੰਦੇ ਜਿਹੜੇ ਆ ਉਹ ਨਸ਼ਾ ਕਰਦੇ ਸੀ, ਉਹਨਾਂ ਨੂੰ ਠੀਕ ਕੀਤਾ। ਕਿਸੇ ਚੈਨਲ ਤੇ ਖਬਰ ਆਈ? ਕੋਈ ਵਧੀਆ ਜਿਹੜੇ ਕੰਮ ਆਪਾਂ ਕੀਤੇ ਨੇ ਕਿਸੇ ਕਿਸੇ ਨੇ ਵਿਖਾ ਲਿਆ? ਨਹੀਂ ਵਿਖਾ ਲਿਆ। ਕਾਰਨ ਕੀ? ਇੱਕ ਨੈਗੇਟਿਵਿਟੀ। ਸਿਰਫ ਮੈਂ ਕਹਿੰਦਾ ਵੀ ਟੀਪੀਆਰ ਦੇ ਚੱਕਰਾਂ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਆਪਣੇ ਪੰਜਾਬ ਨੂੰ ਠਾਂ ਲੈ ਕੇ ਜਾ ਰਹੇ ਹਾਂ। ਤੁਹਾਡੇ ਸਹਿਯੋਗ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ। ਅੱਜ ਸਰਕਾਰ, ਮੈਂ ਤੁਹਾਨੂੰ ਇੱਕ ਗੱਲ ਲਿਖ ਕੇ ਦੇ ਦਿੰਦਾ, ਜਿੰਨਾ ਪੁਲਿਸ ਪ੍ਰਸ਼ਾਸਨ ਔਰ ਜਿੰਨੀ ਸਰਕਾਰ ਇਸ ਕੰਮ ਦੇ ਵਿੱਚ ਤਤਪਰ ਹੈ, ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਸਾਰੇ ਰਲ ਕੇ ਤਹਈਆ ਕਰ ਲਈਏ ਵੀ ਇਹ ਨਸ਼ਿਆਂ ਦਾ ਕੋਹੜ ਖਤਮ ਕਰਨਾ ਤੇ ਆਪੋ ਆਪਣਾ ਫਰਜ਼ ਸਮਝ ਕੇ ਇਹ ਨਾ ਵੇਖੀਏ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ, ਮੈਂ ਦੇਖ ਰਿਹਾ ਸੀ, ਇਹ ਨਾ ਸੋਚੋ ਵੀ ਅੱਜ ਇਸ ਘਰੇ ਅੱਗ ਲੱਗੀ ਹੈ, ਕੱਲ ਨੂੰ ਇਹ ਆ ਕਿ ਸਾਡੇ ਘਰ ਵੀ ਲੱਗ ਸਕਦੀ ਆ। ਇਹਦਾ ਰਲ ਕੇ ਸਾਥ ਦਈਏ। ਉਹ ਕਹਿੰਦੇ ਨਾ, ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਜਦੋਂ ਆਪਣੇ ਘਰ ਅੱਗ ਲੱਗਦੀ ਫੇਰ ਉਹਦਾ ਸੇਕ ਪਤਾ ਲੱਗਦਾ ਵੀ ਕਿਸ ਤਰੀਕੇ ਨਾਲ ਵਾ। ਤੇ ਮੈਂ ਇਹੋ ਗੱਲ ਕਹਿੰਦਾ, ਸਰਕਾਰ ਤੁਹਾਡੇ ਨਾਲ ਹੈ, ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈ, ਤਗੜੇ ਹੋ ਕੇ ਇਸ ਕੋਹੜ ਨੂੰ ਮਿਟਾਉਣਾ ਹੈ, ਪੰਜਾਬ ਨੂੰ ਫਿਰ ਤਰੱਕੀ 'ਚ ਲੈ ਕੇ ਜਾਣਾ ਤੇ ਸਾਡਾ ਸਾਥ।